ਤੁਸੀਂ ਟੁੱਟਦੀ ਆ ਤਾਂ ਪਹਿਲਾਂ ਇਸ ਪਿੰਡ ਤੋਂ ਟੁੱਟਦੀ ਆ। ਤਾਂ ਇਹ ਪਿੰਡ ਕਿਹੜਾ? ਇਸ ਪਿੰਡ ਵਿੱਚ ਨੱਬੇ ਪਰਸੈਂਟ ਲੋਕ ਅਮਰੀਕਾ ਰਹਿੰਦੇ ਆ ਔਰ ਆਮ ਚੰਗੀਆਂ ਤੋਂ ਚੰਗੀਆਂ ਕੰਟਰੀਆਂ 'ਚ ਰਹਿੰਦੇ ਆ ਔਰ ਪਿੰਡ ਬਹੁਤ ਮਸ਼ਹੂਰ ਹੈ ਔਰ ਬਿਲਕੁਲ ਬਾਰਡਰ ਦੇ ਕੋਲ ਹੈ, ਥੋੜੀ ਦੂਰੀ ਤੇ ਆ ਬਾਰਡਰ ਤੋਂ। ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ। ਤਾਂ ਜੱਗੋ ਚੱਕ ਟਾਂਡਾ ਪਿੰਡ ਸਾਰਿਆਂ ਨੇ ਸੁਣਿਆ ਹੋਵੇਗਾ। ਤਾਂ ਇਹ ਭਰਾ ਵੀ ਉਸ ਵੇਲੇ ਮੌਕੇ ਤੇ ਮੌਜੂਦ ਸਨ ਜਦੋਂ ਪਾਣੀ ਨੇ ਦਸਤਕ ਦਿੱਤੀ ਆ, ਜਦੋਂ ਧੁੱਸੀਆਂ ਟੁੱਟੀਆਂ, ਤਾਂ ਜਦੋਂ ਪਾਣੀ ਆਉਂਦਾ। ਤਾਂ ਭਰਾ ਨਾਲ ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂੰ ਪਹੁੰਚਾਇਆ ਨਹੀਂ ਗਿਆ। ਜੇ ਕੁਝ ਦੋ ਪੈਕਟ ਸੁੱਟਤੇ ਆ ਤੇ ਦੋ ਪੈਕਟ ਦੇ ਵਿੱਚ ਕੀ ਨਿਕਲਿਆ? ਇੱਕ ਤੇਲ ਦੀ ਬੋਤਲ, ਇੱਕ ਲੂਣ ਤੇ ਇੱਕ ਥੋੜ੍ਹਾ ਜਿਹਾ ਹੋਰ ਲਟਰ ਪਟਰ ਸਮਾਨ, ਕੋਈ ਦੋ- ਕਰੀਬ ਕੋਈ ਦੋ ਚਾਰ ਕਿਲੋ, ਉਹ ਵੀ ਫਟ ਗਿਆ। ਤੇ ਉਹ ਕੋਈ ਇੱਕ ਲਫਾਫਾ ਜੋ ਇੱਕ ਕਿਸੇ ਗਰੀਬ ਦੇ ਹੱਥ ਆਇਆ, ਉਹ ਵੀ ਖੋਆ ਖਾਈ ਪੈ ਗਈ। ਸਾਡੇ ਚਲੋ ਸਾਡੀਆਂ ਫਸਲਾਂ ਦਾ ਤੇ ਬਹੁਤ ਨੁਕਸਾਨ ਹੋਇਆ, ਪਿੰਡ ਦਾ ਬਹੁਤ ਨੁਕਸਾਨ ਹੋਇਆ, ਪਰ ਪਬਲਿਕ ਨੇ ਤੇ ਲੋਕਾਂ ਨੇ ਪਿੰਡਾਂ ਪਿੰਡ ਦੇ ਬਹੁਤ ਸਾਥ ਦਿੱਤਾ। ਤੇ ਸਾਡਾ ਜੇ ਸਾਥ ਨਹੀਂ ਦਿੱਤਾ ਤੇ ਨਹੀਂ ਲਿਆ ਗਿਆ, ਨਹੀਂ ਸਾਰ ਲਈ ਗਈ ਤੇ ਸਰਕਾਰ ਨੇ ਨਹੀਂ ਲਈ। ਨਾ ਅੱਜ ਤੱਕ ਕਿਸੇ ਹੋਰ ਸਰਕਾਰ ਨੇ ਲਈ ਹੈ, ਨਾ ਇਹ ਸਰਕਾਰ ਨੇ ਲਈ। ਤੁਸੀਂ ਜਦੋਂ ਟੁੱਟਦੀ ਆ ਉਦੋਂ ਕਿਤੇ ਜਾਗ ਆਂਦੀ ਆ ਪ੍ਰਸ਼ਾਸਨ ਨੂੰ, ਉਸ ਲੋ- ਉਸ ਮ, ਮਹਿਕਮੇ ਨੂੰ ਵੀ ਤੁਸੀਂ ਦਾ ਕੁਝ ਵੇਖ ਕੀਤਾ ਜਾਏ। ਮੈਂ ਪ੍ਰਸ਼ਾਸਨ ਤੋਂ ਬੜੀ ਅਪੀਲ ਕੀਤੀ ਵੀ ਦੋ ਹਜ਼ਾਰ ਬੋਰੂ ਸਰਕਾਰ ਸਾਨੂੰ ਦੇ ਦੇਵੇ। ਕਿਸੇ ਕੋਈ ਇਹੋ ਜਿਹਾ ਅਫ- ਅਫੀਸਰ ਨਹੀਂ ਜਿਹਨੂੰ ਮੈਂ ਬੇਨਤੀ ਨਹੀਂ ਕੀਤੀ। ਮੈਂ ਸਾਰੇ ਅਫਸਰ ਅਫਸਰਾਂ ਨੂੰ, ਐਸਡੀਐਮ ਸਾਹਿਬ ਨੂੰ, ਐਸਐਚਓ ਨੂੰ, ਪੁਲਿਸ ਕੰਟਰੋਲ ਰੂਮ ਨੂੰ, ਡੀਸੀ ਸਾਹਿਬ ਨੇ ਫੋਨ ਨਹੀਂ ਚੁੱਕਿਆ ਤੇ ਸਾਰਿਆਂ ਨੂੰ ਮੈਂ ਇਹ ਬੇਨਤੀ ਕੀਤੀ ਵੀ ਸਾਨੂੰ ਬੋਰੀ ਦਿੱਤੇ ਜਾਂਦੇ ਤਾਂ ਆਹ ਸਾਡਾ ਹਾਲ ਅੱਜ ਨਹੀਂ ਸੀ ਹੋਣਾ। ਇਹ ਤੁਸੀਂ ਦਾ ਨੁਕਸਾਨ ਕਰੋੜਾਂ ਰੁਪਿਆਂ ਦਾ ਸਰਕਾਰ ਦਾ ਨਹੀਂ ਸੀ ਹੋਣਾ। ਤੁਸੀਂ ਅਗਲੇ ਬੰਨਿਓ ਟੁੱਟ ਜਾਂਦੀ, ਉਹ ਪਾਣੀ ਪਾਕਿਸਤਾਨ ਨੂੰ ਚੱਲ ਜਾਣਾ ਸੀ। ਜਦੋਂ ਤੁਸੀਂ ਸਾਡੇ ਪਿੰਡ ਦੇ ਲਾਗੋਂ ਸਾਡੇ ਪਿੰਡ ਦੇ ਲਾਗੋਂ ਨੇੜਿਓਂ ਚਾਰ ਥਾਂ ਤੋਂ ਟੁੱਟ ਚੁੱਕੀ ਹੈ, ਪਰ ਸਾਡੀ ਕਿਸੇ ਨੇ ਸਾਰ ਨਹੀਂ ਲਈ। ਮੈਂ ਧੰਨਵਾਦੀ ਹਾਂ ਇਸ ਪੱਤਰਕਾਰ ਵੀਰ ਦਾ ਜਿਨ ਨੇ ਅੱਡੀ ਦੂਰੋਂ ਆਣ ਕੇ ਸਾਡੇ ਪਿੰਡ ਦੀ ਸਾਰ ਲਈ ਹੈ। ਹਾਲ ਦਿਖਾ ਸਕਦੇ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਜਰਾ ਦੇਖੇ, ਆਲਾ ਦੁਆਲਾ ਦਿਖਾ ਦੇਵੇ ਵੀ ਲੋਕਾਂ ਦਾ ਹਾਲ ਕੀ ਹੈ। ਉਦੋਂ ਦੀ ਬੱਤੀ ਵੀ ਨਹੀਂ ਆਈ।
ਹੁਣ-
ਸਾਡੇ ਪਿੰਡ ਲਾਈਟ ਦਾ ਬਹੁਤ ਮਾੜਾ ਹਾਲ ਆ। ਲਾਈਟ ਦਾ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ, ਲਾਈਟ ਤਾਂ ਦਿੱਤੀ ਜਾਏ, ਪਾਣੀ ਪੀਣ ਵਾਲਾ ਤੇ ਪੀ ਸਕਣ ਲੋਕ। ਭੁੱਖੇ ਮਰ ਰਹੇ ਨੇ ਜਿਹਨਾਂ ਦੇ ਲੋਕਾਂ ਦੇ ਘਰਾਂ 'ਚ ਪਾਣੀ ਗਲ ਗਲ ਵੜਿਆ। ਨੁਕਸਾਨ ਲੋਕਾਂ ਲੋਕਾਂ ਨੂੰ ਬਾਹਰੋਂ ਕੋਠੀਆਂ ਦੇਖਦੀਆਂ ਚ- ਚੋਪੜੀਆਂ, ਅੰਦਰਲੇ ਪਾਸੋਂ ਢੱਟ ਚੁੱਕਿਆ ਸਾਰਾ ਨੁਕਸਾਨ, ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਤੇ ਪਾਣੀ ਪੀਣ ਵਾਲਾ ਸਾਡੇ ਪਿੰਡ ਨਹੀਂ ਹੈਗਾ।
ਤਾਂ ਹੁਣ ਅਸੀਂ ਗੱਲ ਕਰਦੇ ਆ ਕਿ ਜਦੋਂ ਭਰਾ ਕਹਿੰਦਾ ਕਿ ਹੈਲੀਕਾਪਟਰ ਪਿੰਡ ਦੇ ਵਿੱਚ ਆਉਂਦਾ, ਤਾਂ ਹੈਲੀਕਾਪਟਰ ਪਿੰਡ ਵਿੱਚ ਜ਼ਰੂਰ ਆਉਂਦਾ, ਪਰ ਲੇਕਿਨ ਉਹ ਹਨੇਰੀ ਤੂਫਾਨ ਕੁਦਰਤ ਨੇ ਨਹੀਂ ਭੇਜਿਆ ਜੋ ਹੈਲੀਕਾਪਟਰ ਦੇ ਤੂਫਾਨ ਨੇ ਕਈ ਘਰਾਂ ਦੇ ਤਾਂ ਕੱਪੜੇ ਉਡਾ ਕੇ ਲੈ ਗਿਆ। ਉਸੇ ਤੋਂ ਅੱਜ ਇਹੀ ਗੱਲ ਚੱਲ ਰਹੀ ਸੀ ਕਿ ਅਸੀਂ ਸੋਚਿਆ ਕਿ ਲਿਫਾਫੇ ਸੁੱਟ ਰਿਹਾ, ਬਾਅਦ ਚ ਪਤਾ ਲੱਗਾ ਕਿ ਸਾਡੇ ਪਿੰਡ ਦੇ ਕੱਪੜੇ ਹੀ ਉਡਾ ਦਿੱਤੇ ਜੋ ਸੁੱਕਣੇ ਪਾਏ ਸੀ।
ਔਰ ਇਹਤੇ ਗੱਲ ਕਰ ਦਈਏ ਕਿ ਭਰਾ ਇੱਕ ਅਪੀਲ ਕਰ ਰਿਹਾ ਕਿ ਜਦੋਂ ਪਹਿਲਾਂ ਸਰਕਾਰਾਂ ਸੀਗੀਆਂ, ਉਹਨਾਂ ਨੇ ਵੀ ਧੁੱਸੀਆਂ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਆਏ ਸਾਲ ਬਰਸਾਤ ਆਉਂਦੀ ਆ, ਆਏ ਸਾਲ ਨੁਕਸਾਨ ਹੁੰਦਾ ਤੇ ਆਏ ਸਾਲ ਧੁੱਸੀਆਂ ਟੁੱਟਦੀਆਂ। ਤਾਂ ਹੁਣ ਕਾਹਤੋਂ ਇਹਦੇ ਵੱਲ ਆ ਕੇ ਤੇ ਜਿਹੜੇ ਮਗਰਮੱਛ ਦੇ ਅਥਰੂ ਆ ਉਹ ਵਹਾਏ ਜਾ ਰਹੇ ਆ? ਕਿਉਂ ਆ ਕੇ ਪੋਚੇ ਲਗਾਏ ਜਾ ਰਹੇ ਆ? ਸਰਕਾਰ ਹੂਟਰ ਮਾਰਦੀਆਂ ਗੱਡੀਆਂ ਲੈ ਕੇ ਘੁੰਮ ਰਹੀ ਆ, ਜਦ ਕਿ ਪਹਿਲਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਆਫਤਾਂ ਆਉਣ ਵਾਲੇ ਦਿਨ ਆ ਗਏ ਨੇ, ਬਰਸਾਤਾਂ ਆ ਗਈਆਂ ਨੇ, ਤਾਂ ਜ਼ਰੂਰ ਇਹਨਾਂ ਦਾ ਕੋਈ ਹੀਲਾ ਕਰਨਾ। ਤਾਂ ਅਸੀਂ ਇਸ ਵੇਲੇ ਖੜੇ ਆ ਜੀ ਜੱਗੋ ਚੱਕ ਟਾਂਡਾ ਪਿੰਡ ਦੇ ਵਿੱਚ। ਇਹ ਜੱਗੋ ਚੱਕ ਟਾਂਡਾ ਪਿੰਡ ਇਹ ਬਿਲਕੁਲ ਬਾਰਡਰ ਦੀ ਧੁੱਸੀ ਦੇ ਨਾਲ ਹੈ ਔਰ ਬਾਰਡਰ ਇੱਥੋਂ ਲਗਭਗ ਦੋ ਤਿੰਨ ਕਿਲੋਮੀਟਰ ਦੀ ਰੇਂਜ ਹੋ ਸਕਦੀ ਹੈ। ਤਾਂ ਫਿਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਤੋਂ ਜਦੋਂ ਤੁਸੀਂ ਬਹਿਰਾਮਪੁਰ ਨੂੰ ਆਉਂਦੇ ਹੋ, ਗਾਲੜੀ ਨੂੰ ਜਾਂਦੇ ਹੋ, ਤਾਂ ਇੱਕ ਸਾਈਡ ਨੂੰ ਇਹ ਰਾਵੀ ਦਰਿਆ ਹੀ ਇਸ ਨੂੰ ਮਾਰ ਕਰਦਾ ਔਰ ਰਾਵੀ ਦੀ ਮਾਰ ਦੇ ਨਾਲ ਹੀ ਇਹ ਲੋਕ ਪਰੇਸ਼ਾਨ ਹੁੰਦੇ ਆ। ਤਾਂ ਆਏ ਸਾਲ ਇਹ ਇਹਨਾਂ ਦੇ ਹਾਲਾਤ ਹੋ ਜਾਂਦੇ ਆ। ਤਾਂ ਫਿਰ ਗੱਲ ਇੱਕ ਹੋਰ ਕਰ ਦਈਏ, ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਡੈਮ ਤੇ ਅੰਗਰੇਜ਼ਾਂ ਵੇਲੇ ਦੇ ਬਣੇ ਪੁਲ, ਅੱਜ ਉਹਨਾਂ ਦੀ ਰਾਖੀ ਕਰ ਰਹੀ ਆ ਸਾਡੀ ਸਰਕਾਰ। ਆਪਣੇ ਕੋਲੋਂ ਕੁਝ ਨਹੀਂ ਬਣਾ ਰਹੀ ਕਿ ਅਸੀਂ ਆਪਣੇ ਕੋਲੋਂ ਕੁਝ ਬਣਾਇਆ, ਸਿਰਫ ਅੰਗਰੇਜ਼ਾਂ ਵਾਲੇ ਹੀ ਬਣੇ ਆ, ਉਹਦੇ ਉੱਤੇ ਹੀ ਬਹਿ ਕੇ ਚੌਂਕੀਦਾਰਾ ਕੀਤਾ ਜਾ ਰਿਹਾ, ਉਹਦੇ ਉੱਤੇ ਹੀ ਤਨਖਾਹਾਂ ਲਈਆਂ ਜਾ ਰਹੀਆਂ ਤੇ ਉਹਦੇ ਉੱਤੇ ਹੀ ਆਪਣੇ ਮਹਿਲ ਮਨਾਰੇ ਬਣਾਏ ਜਾ ਰਹੇ ਆ। ਨਾ ਕਿ ਆਪਣੇ ਕੋਲੋਂ ਕੋਈ ਡੈਮ ਤਿਆਰ ਹੋਏ ਨੇ ਤੇ ਨਾ ਆਪਣੇ ਕੋਲੋਂ ਇਹਨਾਂ ਕੋਲੋਂ ਕੋਈ ਇਹਨਾਂ ਦੇ ਪੁਲ ਬਣੇ ਨੇ। ਤੇ ਜੋ ਤੁਸੀਂ ਕਹਿ ਸਕੀਏ ਕਿ ਸਰਕਾਰ ਨੇ ਆ ਕੁਝ ਕਰ ਦਿੱਤਾ, ਤਾਂ ਹੁਣ ਤੁਸੀਂ ਕਿਵੇਂ ਵੇਖਦੇ ਇਸ ਖਬਰ ਨੂੰ? ਕਿੰਨੀ ਕੁ ਸਾਰ ਲਈ ਆ ਪਹਿਲੀਆਂ ਸਰਕਾਰਾਂ ਨੇ ਤੇ ਕਿੰਨੀ ਕੁ ਨਵੀਂ ਵਾਲੀ ਲੈ ਰਹੀ ਆ? ਇਸ ਬਾਰੇ ਤੁਸੀਂ ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।